ਕੰਮ ਤੋਂ ਮੁੜਦੀ ਕੱਲੀ ਨੂੰ ਡਰ ਲੱਗਦਾ ਮੈਨੂੰ ਬੜਾ। ਹੀਰ ਬਣਾਉਣੇ ਨੂੰ ਮੈਨੂੰ ਹਰ ਮੋੜ ਤੇ ਰਾਂਝਾ ਖੜ੍ਹਾ। ਕੰਮ ਤੋਂ ਮੁੜਦੀ ਕੱਲੀ ਨੂੰ ਡਰ ਲੱਗਦਾ ਮੈਨੂੰ ਬੜਾ। ਜਿਸਮਾਂ ਦੀ ਭੁੱਖ ਦੇ ਭਾਂਬੜ ਬੜੇ ਨੇ ਮੇਰੇ ਚਾਰ ਚੁਫੇਰੇ। ਹੁਣ ਹੱਸਾਂ ਕਿ ਰੋਵਾਂ, ਕੀ ਕੀ ਲੁਕੋਵਾਂ, ਅੱਖੀਆਂ ਨਾ ਲੁੱਟਦੇ ਲੁਟੇਰੇ। ਭੈਣਾਂ ਵਾਲੇ ਹੋਣੇ ਨੇ, ਸੰਗ ਕਰਦੇ ਨਾ ਫਿਰ ਵੀ ਜ਼ਰਾ। ਕੰਮ ਤੋਂ ਮੁੜਦੀ ਕੱਲੀ ਨੂੰ ਡਰ ਲੱਗਦਾ ਮੈਨੂੰ ਬੜਾ। ਕਰਕੇ ਪੜ੍ਹਾਈ ਪਰਦੇਸਾਂ 'ਚ ਆਈ, ਹੁਣ ਇੱਥੋਂ ਕਿੱਧਰ ਨੂੰ ਮੈਂ ਜਾਵਾਂ। ਸੂਟਾਂ 'ਚ ਪੁਰਜ਼ਾ, ਜੀਨਾਂ 'ਚ ਟੋਟਾ, ਦੱਸ ਦਿਓ ਹਾਏ ਮੈਂ ਕੀ ਪਾਵਾਂ। ਦੁਨੀਆ ਜਿੱਤਣੀ ਸਿੱਖ ਗਈ ਆਂ, ਆਪਣਿਆਂ ਤੋਂ ਮੈਂ ਹਾਰਾਂ। ਕੰਮ ਤੋਂ ਮੁੜਦੀ ਕੱਲੀ ਨੂੰ ਡਰ ਲੱਗਦਾ ਮੈਨੂੰ ਬੜਾ। ਹੀਰ ਬਣਾਉਣੇ ਨੂੰ ਮੈਨੂੰ ਹਰ ਮੋੜ ਤੇ ਰਾਂਝਾ ਖੜ੍ਹਾ।